ਭੁੱਲ ਗਏ ਹਾਂ ਜੋ ਅਸੀਂ ਖੇਡਣਾ, ਆਜੋ ਫਿਰ ਤੋਂ ਯਾਦ ਕਰੀਏ। ਰਲ ਮਿਲ ਕੇ ਸਾਡੀਆਂ ਲੋਕ ਖੇਡਾਂ ਨੂੰ ਫਿਰ ਤੋਂ ਆਬਾਦ ਕਰੀਏ। ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਲੋਕ ਖੇਡਾਂ ਬਾਰੇ, ਜੋ ਕਿ ਅੱਜ ਕੱਲ੍ਹ ਦੇ ਟੈਕਨੋਲੋਜੀ ਦੇ ਜ਼ਮਾਨੇ ਵਿੱਚ ਅਸੀਂ ਬਿਲਕੁਲ ਭੁੱਲ ਗਏ ਹਾਂ। ਅਸੀਂ ਖੇਡਾਂ ਜੋ ਛੋਟੇ ਹੁੰਦੇ ਹੋਏ ਖੇਡੀਆਂ ਨੇ, ਅੱਜ ਦੇ ਬੱਚਿਆਂ ਨੂੰ ਤਾਂ ਸ਼ਾਇਦ ਉਹਨਾਂ ਬਾਰੇ ਕੁਝ ਪਤਾ ਵੀ ਨਹੀਂ ਹੈ। ਹਮਾਰੇ ਜ਼ਮਾਨੇ ਕੀ ਕੁਝ ਖੇਡਾਂ ਦੇ ਨਾਮ ਇਸ ਤਰ੍ਹਾਂ ਹਨ, ਜਿਵੇਂ ਕਿ ਕਬੱਡੀ, ਗੁੱਡੀਆਂ ਪਟੋਲੇ, ਗੁੱਲੀ ਡੰਡਾ, ਬੰਟੇ ਜਾਂ ਜਿਨ੍ਹਾਂ ਨੂੰ ਰੋੜੇ ਵੀ ਕਿਹਾ ਜਾਂਦਾ ਹੈ, ਪਿੱਠੂ, ਕਿੱਕਲੀ, ਲੁਕਣ ਮੀਟੀ, ਗੱਤਕਾ, ਲੰਗੜੀ, ਕੋਟਲਾ ਛਪਾਕੀ, ਭੱਜਣ ਭਜਾਈ, ਪੀਕੋ, ਰੱਸੀ ਟੱਪਣਾ, ਬਾਂਦਰ ਕਿੱਲਾ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕੁਝ ਕੁ ਵਿਸਥਾਰ ਵਿੱਚ ਗੱਲ ਕਰਾਂਗੇ। ਪਹਿਲੀ ਗੇਮ ਹੈ ਗੁੱਲੀ ਡੰਡਾ। ਗੁੱਲੀ ਡੰਡਾ ਅੱਜ ਦੇ ਜ਼ਮਾਨੇ।